ਰਹੇ।
ਅਮਰ।
ਸ਼ਹੀਦ ਊਧਮ ਸਿੰਘ ਅਮਰ ਰਹੇ।
ਅਮਰ ਰਹੇ।
ਸ਼ਹੀਦ ਊਧਮ ਸਿੰਘ ਅਮਰ ਰਹੇ।
ਅਮਰ।
ਅਮਰ ਰਹੇ, ਅਮਰ ਰਹੇ। शहीदों की चिताओं पर लगेंगे हर बरस मेले, वतन पे मिटने वालों का यही बाकी निशान होगा। ਯਾਦਗਾਰ ਕਮੇਟੀ ਵੱਲੋਂ ਸਾਰਿਆਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ, ਤਹਿ ਦਿਲੋਂ ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ ਹੈ। ਅੱਜ ਆਪਾਂ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ ਦੀ ਇਕੱਤੀਵੀਂ ਪਚਾਸੀਵੇਂ ਉਹਨਾਂ ਦੇ ਸ਼ਹੀਦੀ ਦਿਹਾੜੇ ਮੌਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ, ਸਿਰਫ ਆਪਾਂ ਹੀ ਨਹੀਂ, ਜਿੱਥੇ ਵੀ ਕੋਈ ਹਿੰਦੁਸਤਾਨੀ ਬੈਠਾ ਹੈ, ਉਸ ਮਹਾਨ ਸ਼ਹੀਦ ਨੂੰ ਆਪਣੇ ਵੱਲੋਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਅ, ਸ਼ਰਧਾ ਦੇ ਫੁੱਲ ਭੇਟ ਕਰ ਰਿਹਾ, ਕਿਉਂਕਿ ਆ ਸਾਡੇ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਦੇ ਵਾਸਤੇ ਜਿਨ੍ਹਾਂ ਆਜ਼ਾਦੀ ਘੁਲਾਟੀਆਂ ਨੇ ਆਪਾ ਕੁਰਬਾਨ ਕੀਤਾ ਹੈ, ਉਹਨਾਂ ਦੀ ਬੜੀ ਲੰਮੀ ਕਤਾਰ ਹੈ, ਬੜੀ ਲੰਮੀ ਲਿਸਟ ਹੈ। ਸਾਨੂੰ ਸੁਨਾਮ ਨਿਵਾਸੀਆਂ ਨੂੰ ਫਖਰ ਹੈ, ਬੜਾ ਮਾਣ ਹੈ ਇਸ ਗੱਲ ਦੇ ਉੱਤੇ ਕਿ ਉਸ ਕਤਾਰ ਦੇ ਅੰਦਰ ਸਾਡੇ ਸੁਨਾਮ ਦੇ ਜੰਪਲ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਦਾ ਨਾਮ ਵੀ ਸੂਰਜ ਵਾਂਗੂ ਚਮਕਦਾ ਹੈ। ਅਸਲ ਦੇ ਅੰਦਰ ਸ਼ਹੀਦ ਊਧਮ ਸਿੰਘ ਵਰਗੇ ਸੂਰਬੀਰ ਯੋਧੇ ਰੋਜ਼ ਰੋਜ਼ ਨਹੀਂ ਪੈਦਾ ਹੁੰਦੇ, ਰੋਜ਼ ਰੋਜ਼ ਨਹੀਂ ਪੈਦਾ ਹੁੰਦੇ। हजारों साल नरगिस अपनी बेनूरी पे रोती है, बड़ी मुद्दत से होता है चमन में दीदावर पैदा। ਕਿਉਂਕਿ ਸ਼ਹੀਦ ਊਧਮ ਸਿੰਘ ਵਰਗੇ ਸੂਰਬੀਰ ਯੋਧੇ ਬਣਦੇ ਨਹੀਂ, ਸਗੋਂ ਜੰਮਦੇ ਨੇ, ਤੇ ਇਹਨਾਂ ਸ਼ਹੀਦਾਂ ਦੀ ਬਦੌਲਤ ਹੀ ਕੌਮਾਂ ਤੇ ਦੇਸ਼ ਸਲਾਮਤ ਰਹਿੰਦੇ ਨੇ। ਇਹ ਦੇਸ਼ ਹੀ ਕੌਮ ਦੀ ਸ਼ਾਨ ਹੁੰਦੇ ਨੇ, ਆਨ ਹੁੰਦੇ ਨੇ, ਪਹਿਚਾਨ ਹੁੰਦੇ ਨੇ, ਜਾਨ ਹੁੰਦੇ ਨੇ। ਇਹਨਾਂ ਸ਼ਹੀਦਾਂ ਦੇ ਬਦੌਲਤ ਹੀ ਆਪਾਂ ਸਾਰੇ ਆ ਸੱਤਾ ਦਾ, ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਤੇ ਇਸ ਕਰਕੇ ਇਹਨਾਂ ਮਹਾਨ ਸ਼ਹੀਦਾਂ ਨੂੰ ਜਿਤਨਾ ਵੀ ਅਸੀਂ ਸਤਿਕਾਰ ਦੇ ਸਕੀਏ, ਜਿਤਨਾ ਵੀ ਇਹਨਾਂ ਦਾ ਅ, ਸਤਿਕਾਰ ਕਰ ਸਕੀਏ, ਉਤਨਾ ਥੋੜਾ ਹੈ, ਉਤਨਾ ਥੋੜਾ ਹੈ, ਉਤਨਾ ਥੋੜਾ ਹੈ, ਕਿਉਂਕਿ ਇਹ ਮਹਾਨ ਸ਼ਹੀਦਾਂ ਦੀ ਬਦੌਲਤ ਹੀ ਹੈ ਜੋ ਅੱਜ ਆਪਾਂ ਨੂੰ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਨ ਦਾ ਸੁਭਾਗ ਪ੍ਰਾਪਤ ਹੈ।
ਇੱਥੇ ਆ ਬੋਰਡ ਇੱਥੇ
ਮੈਂ ਬੇਨਤੀ ਕਰਾਂ, ਸ਼ਹੀਦ ਊਧਮ ਸਿੰਘ ਦੇ ਜੀਵਨੀ ਬਾਰੇ ਮੋਟੀਆਂ-ਮੋਟੀਆਂ ਗੱਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸਭ ਨੂੰ ਪਤਾ ਹੈ ਕਿ ਸ਼ਹੀਦ ਊਧਮ ਸਿੰਘ ਦਾ ਜਨਮ ਸੁਨਾਮ ਵਿਖੇ ਛੱਬੀ ਦਸੰਬਰ ਅਠਾਰਾਂ ਸੌ ਨੜਿੰਨਵੇਂ ਨੂੰ ਸਰਦਾਰ ਟਹਿਲ ਸਿੰਘ ਅਤੇ ਮਾਤਾ ਨਰਾਇਣ ਕੌਰ ਦੇ ਘਰ ਇੱਕ ਸਾਧਾਰਨ ਕੰਬੋਜ ਪਰਿਵਾਰ ਦੇ ਅੰਦਰ ਹੋਇਆ।
ਅੱਧੇ ਹੋ ਜਾਓ।
ਸਭ ਨੂੰ ਪਤਾ ਹੈ। ਇਹ ਵੀ ਤੁਹਾਨੂੰ ਪਤਾ ਹੈ ਕਿ ਸੱਤਾਂ ਸਾਲਾਂ ਦੀ ਉਮਰ ਦੇ ਦੋਵੇਂ ਭਰਾ, ਵੱਡਾ ਭਰਾ ਸਾਧੂ ਸਿੰਘ ਅਤੇ ਛੋਟਾ ਭਰਾ ਸ਼ੇਰ ਸਿੰਘ, ਕਿਉਂਕਿ ਪਰਿਵਾਰ ਨੇ, ਮਾਤਾ ਪਿਤਾ ਨੇ ਇਹਨਾਂ ਦਾ ਨਾਮ ਰੱਖੇ ਸੀ ਸ਼ੇਰ ਸਿੰਘ, ਪਰਿਵਾਰਕ ਨਾਮ। ਸੱਤਾਂ ਸਾਲਾਂ ਦੀ ਉਮਰ ਦੋਵੇਂ ਪਰਿਵਾਰ ਦੋਵੇਂ ਭਰਾ ਯਤੀਮ ਹੋ ਗਏ। ਤੇ ਤੁਹਾਨੂੰ ਇਹ ਵੀ ਪਤਾ ਹੀ ਹੈ ਕਿ ਦੋਵੇਂ ਯਤੀਮ ਭਰਾਵਾਂ ਨੂੰ ਇੱਥੋਂ ਦੇ ਹੀ ਸਾਡੇ ਸਤਿਕਾਰਯੋਗ ਗਿਆਨੀ ਚੈਂਚਲ ਸਿੰਘ ਹੋਰਾਂ ਨੇ ਸੰਨ ਉੱਨੀ ਸੌ ਸੱਤ ਦੇ ਅੰਦਰ ਅ, ਸੈਂਟਰਲ ਯਤੀਮਖਾਨਾ ਅੰਮ੍ਰਿਤਸਰ ਦੇ ਅੰਦਰ ਉਹਨਾਂ ਨੂੰ ਦਾਖਲ ਕਰਵਾਇਆ, ਬੜੀ ਦੂਰ ਅੰਦੇਸ਼ੀ ਦੇ ਨਾਲ ਇਹ ਸੋਚ ਕੇ ਕਿ ਦੋਵੇਂ ਬੱਚੇ, ਦੋਵੇਂ ਭਰਾ ਕੁਝ ਪੜ੍ਹ ਲਿਖ ਕੇ, ਕੋਈ ਕਿੱਤਾ ਸਿੱਖ ਕੇ ਜ਼ਿੰਦਗੀ ਦੇ ਅੰਦਰ ਆਪਣੇ ਪੈਰੀਂ ਤਨ ਹੋ ਕੇ ਆਪਣਾ ਜੀਵਨ ਜਿਉ ਸਕਣਗੇ। ਤੋ ਵੱਡਾ ਭਰਾ ਸਾਧੂ ਸਿੰਘ ਤੇ ਛੋਟਾ ਭਰਾ ਸ਼ੇਰ ਸਿੰਘ ਉਰਫ ਊਧਮ ਸਿੰਘ, ਯਤੀਮਖਾਨੇ ਦੇ ਅੰਦਰ ਇਹਨਾਂ ਨੇ ਵਿੱਦਿਆ ਪ੍ਰਾਪਤ ਕੀਤੀ ਹੈ, ਇਹਨਾਂ ਨੇ ਉੱਥੇ ਦਸਤਕਾਰੀ ਸਿੱਖੀ ਹੈ। ਇਸੇ ਦੌਰਾਨ ਉੱਨੀ ਸੌ ਸਤਾਰਾਂ ਦੇ ਅੰਦਰ ਅ, ਸ਼ੇਰ ਸਿੰਘ ਦਾ, ਊਧਮ ਸਿੰਘ ਦਾ ਵੱਡਾ ਭਰਾ ਸਾਧੂ ਸਿੰਘ, ਨਮੂਨੀਆ ਦੇ ਨਾਲ ਉਹਦੀ ਮੌਤ ਹੋ ਗਈ ਹੈ ਤੇ ਹੁਣ ਸਰਦਾਰ ਊਧਮ ਸਿੰਘ ਦਾ ਇਸ ਭਰੀ ਭਕੋਨੀ ਦੁਨੀਆ ਦੇ ਅੰਦਰ ਕੋਈ ਨਹੀਂ, ਇੱਕ ਇਕੱਲਾ ਊਧਮ ਸਿੰਘ ਰਹਿ ਗਿਆ ਸੀ, ਨਾ ਮਾਂ, ਨਾ ਪਿਓ, ਨਾ ਕੋਈ ਭੈਣ, ਨਾ ਕੋਈ ਭਰਾ। ਸ਼ਾਇਦ ਕੁਦਰਤ ਉਸ ਨੂੰ ਕਿਸੇ ਵੱਡੇ ਕਾਰਨਾਮੇ ਵਾਸਤੇ ਤਿਆਰ ਕਰ ਰਹੀ ਸੀ। ਮੌਕਾ ਆਇਆ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦੀ ਵਿਸਾਖੀ ਦਾ, ਜਿਸ ਦਿਨ ਜਲਿਆਂਵਾਲੇ ਬਾਗ ਦੇ ਅੰਦਰ ਪੰਜਾਬ ਦੇ ਲੈਫਟੀਨੈਂਟ ਗਵਰਨਰ ਸਰ ਮਾਈਕਲ ਓਡਵਾਇਰ ਵੱਲੋਂ ਜਨਰਲ ਡਾਇਰ ਨੂੰ ਹੁਕਮ ਦੇ ਕੇ ਜਨਰਲ ਡਾਇਰ ਨੂੰ ਹੁਕਮ ਦੇ ਕੇ ਜੋ ਰੋਲਟ ਐਕਟ ਦੇ ਖਿਲਾਫ ਅਤੇ ਆਪਣੇ ਲੀਡਰਾਂ ਦੇ ਰਿਹਾਈ ਵਾਸਤੇ ਜਿਹੜੇ ਐਜੀਟੇਸ਼ਨ ਕਰ ਰਹੇ ਸਨ, ਮੰਗ ਕਰ ਰਹੇ ਸਨ, ਉਹਨਾਂ ਨੂੰ ਦਬਾਉਣ ਦੇ ਵਾਸਤੇ ਜਲਿਆਂਵਾਲੇ ਬਾਗ ਦੇ ਅੰਦਰ ਜਿਹੜਾ ਖੂਨੀ ਕਾਂਡ ਹੋਇਆ ਤੇ ਉਸ ਬਾਗ ਦੇ ਅੰਦਰ, ਜਲਿਆਂਵਾਲੇ ਬਾਗ ਦੇ ਉਸ ਮੌਕੇ ਸਰਦਾਰ ਊਧਮ ਸਿੰਘ ਉੱਥੇ ਹਾਜ਼ਰ ਹੈ, ਚਸ਼ਮਦੀਦ ਗਵਾਹ ਹੈ। ਉਹ ਸਾਰਾ ਵਾਕਾ ਸਰਦਾਰ ਊਧਮ ਸਿੰਘ ਨੇ ਅੱਖੀਂ ਵੇਖਿਆ ਹੈ, ਆਪਣੇ ਹੱਡੀਂ ਹੰਢਾਇਆ। ਸਹੁੰ ਖਾਧੀ ਸਾਰਾ ਕੁਝ ਵੇਖ ਕੇ ਬਦਲਾ ਲੈਣ ਦੀ। ਇੱਕੀ ਸਾਲ ਬਦਲੇ ਦੀ ਅੱਗ ਮਨ ਦੇ ਅੰਦਰ ਵਸਾ ਕੇ ਰੱਖੀ। ਤੇਰਾਂ ਮਾਰਚ ਉੱਨੀ ਸੌ ਚਾਲੀ ਨੂੰ ਟੈਕਸਟਨ ਹਾਲ ਦੇ ਅੰਦਰ ਆਪਣਾ ਇਹ ਬਦਲਾ ਪੂਰਾ ਲਿਆ। ਤੋ ਕਹਿਣ ਦਾ ਭਾਵ ਇਹ ਮੋਟੀਆਂ ਮੋਟੀਆਂ ਗੱਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਰ ਮੈਂ ਕੁਝ ਗੱਲਾਂ ਉਹ ਜਿਹੜੀਆਂ ਊਧਮ ਸਿੰਘ ਦੀ ਸ਼ਖਸੀਅਤ ਬਾਰੇ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਕਿ ਜੀਵਨੀ ਤਾਂ ਅਸੀਂ ਪੜ੍ਹਦੇ ਰਹਿੰਦੇ ਹਾਂ, ਸੁਣਦੇ ਰਹਿੰਦੇ ਹਾਂ, ਗੱਲਾਂ ਕੀ ਨੇ। ਸਰਦਾਰ ਊਧਮ ਸਿੰਘ ਆਮ ਸਧਾਰਨ ਮਨੁੱਖ ਨਹੀਂ ਸੀ। ਉਹ ਆਜ਼ਾਦੀ ਦਾ ਸ਼ੈਦਾਈ ਸੀ, ਆਜ਼ਾਦੀ ਦਾ ਜਜ਼ਬਾ ਲੈ ਕੇ ਜੰਮਿਆ ਸੀ। ਗੁਲਾਮੀ ਦੇ ਨਾਲ ਉਸ ਨੂੰ ਸਖਤ ਨਫ਼ਰਤ ਸੀ। ਉਸ ਦੇ ਖੂਨ ਦੇ ਕਣ ਕਣ ਦੇ ਅੰਦਰ ਇਨਕਲਾਬ ਦੇ ਦਸਤਕ ਸਨ। ਇਸ ਤਰੀਕੇ ਦਾ ਜਜ਼ਬਾ ਸੀ ਉਸ ਦੇ ਕੋਲੇ। ਸੱਤਾਂ ਸਾਲਾਂ ਦੀ ਉਮਰ ਸੀ ਅਜੇ, ਜਿਸ ਵੇਲੇ ਉਪਲੀ ਫਾਟਕ ਦੇ ਉੱਤੇ ਸਰਦਾਰ ਟਹਿਲ ਸਿੰਘ ਦੀ ਡਿਊਟੀ ਲੱਗੀ ਗੇਟਮੈਨ ਦੇ ਤੌਰ ਤੇ, ਤੇ ਪਿਤਾ ਉਪਲੀ ਦੁਕਾਨ ਦੇ ਉੱਤੇ ਸੌਦਾ ਪੱਤਾ ਲੈਣ ਗਿਆ। ਪਿੱਛੋਂ ਇਹਨਾਂ ਨੇ ਕੁਝ ਬੱਕਰੀਆਂ ਰੱਖੀਆਂ ਹੋਈਆਂ ਸਨ, ਇੱਕ ਬਘਿਆੜ ਆ ਪਿਆ ਬੱਕਰੀਆਂ ਖਾਣ ਦੇ ਵਾਸਤੇ। ਲੇਕਿਨ ਇਹ ਸੱਤ ਸਾਲਾ ਊਧਮ ਸਿੰਘ ਕੁਹਾੜੀ ਲੈ ਕੇ ਉਸ ਬਘਿਆੜ ਦੇ ਮਗਰ ਪੈ ਗਿਆ, ਸ਼ਾਇਦ ਕੁੱਤਾ ਸਮਝ ਕੇ, ਤੇ ਉਸ ਨੂੰ ਭਜਾਇਆ ਬਘਿਆੜ ਅੱਗੇ ਅੱਗੇ ਤੇ ਊਧਮ ਸਿੰਘ ਨੇ ਉਹਦਾ ਪਿੱਛਾ ਕਰਕੇ ਉਸ ਨੂੰ ਦਬਲਿਆ। ਉਹਦੇ ਜਜ਼ਬੇ ਦੀ ਗੱਲ ਹੈ।
ਗੱਲ ਕਰੀਏ ਖੂਨੀ ਕਾਂਡ ਦੀ, ਜਲਿਆਂ ਵਾਲੇ ਸਾਕੇ ਦੀ, ਸਰ ਮਾਈਕਲ ਓਡਵਾਇਰ, ਜਿਹੜਾ ਜਲਿਆਂ ਵਾਲਾ ਸਾਕਾ ਨਾ, ਜੇ ਤੁਸੀਂ ਸੁਣਨ ਦੇ ਮੂਡ ਵਿੱਚ ਹੋ, ਦੋ ਚਾਰ ਮਿੰਟ ਤੁਹਾਡੇ ਕੋਲ ਹੈ ਨਾ, ਤਾਂ ਜਲਿਆਂ ਵਾਲਾ ਸਾਕਾ ਕੋਈ ਤਤਕਾਲ ਵਾਪਰੀ ਘਟਨਾ ਨਹੀਂ। ਇਹਦੇ ਪਿੱਛੇ ਬਹੁਤ ਸਾਰੀਆਂ ਘਟਨਾਵਾਂ ਜੁੜੀਆਂ ਹੋਈਆਂ ਨੇ। ਇੱਥੋਂ ਤੱਕ ਕਿ ਜਲਿਆਂ ਵਾਲੇ ਬਾਗ ਦੇ ਸਾਕੇ ਦੀ ਤੰਦ ਪਹਿਲੇ ਵਿਸ਼ਵ ਜੰਗ ਦੇ ਨਾਲ ਜਾ ਕੇ ਜੁੜਦੀ ਹੈ। ਜਦੋਂ ਅਠਾਈ ਜੁਲਾਈ ਉੱਨੀ ਸੌ ਚੌਦਾਂ ਦੇ ਅੰਦਰ ਵਿਸ਼ਵ ਜੰਗ ਸ਼ੁਰੂ ਹੋਇਆ ਨਾ, ਤਾਂ ਉਸ ਵੇਲੇ ਅੰਗਰੇਜ਼ ਸਰਕਾਰ ਨੇ ਪੰਜਾਬ ਦੇ ਵਿੱਚੋਂ, ਸਾਰੇ ਹਿੰਦੁਸਤਾਨ ਦੇ ਵਿੱਚੋਂ ਭਰਤੀ ਕੀਤੀ ਫੌਜ ਦੇ ਵਾਸਤੇ ਨੌਜਵਾਨਾਂ ਦੀ, ਕਈਆਂ ਦੇ ਜ਼ਬਰਦਸਤੀ ਕੀਤੀ, ਲੱਖਾਂ ਦੀ ਗਿਣਤੀ ਦੇ ਅੰਦਰ, ਇਹ ਲਾਰਾ ਲਾ ਕੇ ਕਿ ਇਸ ਜਿੱਤ ਤੋਂ ਬਾਅਦ ਤੁਹਾਨੂੰ ਆਜ਼ਾਦੀ ਦੇਵਾਂਗੇ, ਤੁਹਾਨੂੰ ਆਹ ਸਹੂਲਤਾਂ ਦੇਵਾਂਗੇ, ਸਾਰਾ ਕੁਝ ਕਰਾਂਗੇ, ਇਦਾਂ ਦੇ ਲਾਰੇ ਲਾਏ। ਤੇ ਇਹ ਜਿਹੜਾ ਵਿਸ਼ਵ ਜੰਗ ਸੀ, ਇਹ ਗਿਆਰਾਂ ਨਵੰਬਰ ਤੇ ਉੱਨੀ ਸੌ ਅਠਾਰਾਂ ਨੂੰ ਅੰਗਰੇਜ਼ਾਂ ਦੀ ਜਿੱਤ ਦੇ ਨਾਲ ਇਹ ਵਿਸ਼ਵ ਜੰਗ ਸਮਾਪਤ ਹੋਈ। ਭਾਰਤੀਆਂ ਨੇ, ਪੰਜਾਬੀਆਂ ਨੇ ਅੰਗਰੇਜ਼ ਹਾਕਮਾਂ ਤੋਂ ਉਹਨਾਂ ਦੇ ਕੀਤੇ ਵਾਅਦੇ ਮੁਤਾਬਕ ਉਹ ਸਹੂਲਤਾਂ ਦੀ ਮੰਗ ਕੀਤੀ, ਆਜ਼ਾਦੀ ਦੀ ਮੰਗ ਕੀਤੀ, ਪਰ ਕੋਈ ਸਹੂਲਤ ਨਾ ਦਿੱਤੀ ਤੇ ਕੋਈ ਆਜ਼ਾਦੀ ਨਾ ਦਿੱਤੀ। ਸਗੋਂ ਦਿੱਤਾ ਕੀ? ਰੋਲਟ ਐਕਟ। ਰੋਲਟ ਐਕਟ ਦਿੱਤਾ। ਰੋਲਟ ਐਕਟ ਉਹ ਜ਼ਾਲਮਾਨਾ ਕਾਨੂੰਨ ਸੀ ਉਸ ਵੇਲੇ ਜਿਹੜਾ ਉਹਨਾਂ ਨੇ ਬਣਾਇਆ ਕਿ ਸਰਕਾਰ ਦੇ ਖਿਲਾਫ ਕੋਈ ਬੋਲ ਨਹੀਂ ਸਕਦਾ, ਕੋਈ ਉਹਦੇ ਖਿਲਾਫ ਵਿਰੁੱਧ ਕੋਈ ਜਲਸਾ ਮੁਜ਼ਾਹਰਾ ਨਹੀਂ ਕਰ ਸਕਦਾ। ਜੇ ਕੋਈ ਕਰਦਾ ਉਸ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰਕੇ ਜੇਲ੍ਹ ਦੇ ਅੰਦਰ ਸਿੱਟੋ, ਨਾ ਕੋਈ ਵਕੀਲ, ਨਾ ਕੋਈ ਦਲੀਲ, ਨਾ ਕੋਈ ਅਪੀਲ, ਕੁਝ ਵੀ ਨਹੀਂ। ਇਦਾਂ ਦਾ ਸੀ ਰੋਲਟ ਐਕਟ। ਤੇ ਜਿਸ ਵੇਲੇ ਅਠਾਰਾਂ ਮਾਰਚ ਉੱਨੀ ਸੌ ਉੱਨੀ ਨੂੰ ਰੋਲਟ ਐਕਟ ਪਾਸ ਕੀਤਾ ਗਿਆ, ਤਾਂ ਸਾਰੇ ਹਿੰਦੁਸਤਾਨ ਦੇ ਅੰਦਰ ਇਸ ਦਾ ਵਿਰੋਧ ਪੈਦਾ ਹੋਇਆ। ਇਸ ਦੇ ਨਾਲ ਨਾਲ ਮਹਾਤਮਾ ਗਾਂਧੀ ਜੀ ਨੇ ਇਸ ਦੇ ਖਿਲਾਫ ਦੇਸ਼ ਪੱਧਰੀ ਤੀਹ ਮਾਰਚ ਨੂੰ ਦੇਸ਼ ਪੱਧਰੀ ਹੜਤਾਲ ਦਾ ਸੱਦਾ ਦਿੱਤਾ ਸਾਰੇ ਹਿੰਦੁਸਤਾਨ ਦੇ ਅੰਦਰ ਰੋਲਟ ਐਕਟ ਦੇ ਖਿਲਾਫ। ਇਸ ਦੇ ਨਾਲ ਨਾਲ ਪਤਾ ਨਹੀਂ ਕਿਸੇ ਕਾਰਨ ਉਹਨਾਂ ਨੇ ਇਹ ਤੀਹ ਮਾਰਚ ਦੀ ਹੜਤਾਲ ਦਾ ਸੱਦਾ ਛੇ ਅਪ੍ਰੈਲ ਤੇ ਪਾ ਦਿੱਤਾ, ਡੇਟ ਬਦਲ ਦਿੱਤੀ। ਪਰ ਪੰਜਾਬ ਦੇ ਅੰਦਰ ਕਿਉਂਕਿ ਸੰਚਾਰ ਸਾਧਨ ਨਹੀਂ ਸਨ, ਪੰਜਾਬ ਦੇ ਅੰਦਰ ਤੀਹ ਮਾਰਚ ਨੂੰ ਵੀ ਹੜਤਾਲ ਹੁੰਦੀ ਹੈ। ਤੀਹ ਹਜ਼ਾਰ ਮੁਜ਼ਾਹਰਾਕਾਰੀ ਇਕੱਠੇ ਹੋਏ, ਜਿਸ ਨੂੰ ਸੱਤਿਆਪਾਲ, ਡਾਕਟਰ ਸੱਤਿਆਪਾਲ ਨੇ, ਡਾਕਟਰ ਕਿਚਲੂ ਨੇ ਸੰਬੋਧਨ ਕੀਤਾ। ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਹੜਤਾਲ ਦਾ ਜਿਹੜਾ ਦਿਨ ਹੈ ਛੇ ਅਪ੍ਰੈਲ ਕੀਤਾ ਹੋਇਆ, ਤਾਂ ਛੇ ਅਪ੍ਰੈਲ ਨੂੰ ਦੁਬਾਰਾ ਪੰਜਾਬ ਦੇ ਅੰਦਰ ਰੋਲਟ ਐਕਟ ਦੇ ਖਿਲਾਫ ਹੜਤਾਲ ਹੁੰਦੀ ਹੈ। ਪਹਿਲਾਂ ਨਾਲੋਂ ਵੀ ਵੱਧ ਪੰਜਾਹ ਹਜ਼ਾਰ ਬੰਦਾ ਮੁਜ਼ਾਹਰਾਕਾਰੀ ਉਹਦੇ ਅੰਦਰ ਇਕੱਠੇ ਹੁੰਦੇ ਨੇ। ਤੇ ਅਬਦੁਲ ਇਸਲਾਮ ਨੇ, ਜਿਹੜਾ ਬੈਰਿਸਟਰ ਸੀ ਉਸ ਵੇਲੇ, ਉਸ ਨੇ ਇਸ ਇਕੱਠ ਨੂੰ ਸੰਬੋਧਨ ਕੀਤਾ। ਤੋ ਜਿਸ ਵੇਲੇ ਵੇਖ ਰਿਹਾ ਸਰ ਮਾਈਕਲ ਓਡਵਾਇਰ ਕਿ ਰੋਲਟ ਐਕਟ ਦੇ ਖਿਲਾਫ ਪੰਜਾਬ ਦੇ ਅੰਦਰ ਸਾਰੇ ਹਿੰਦੁਸਤਾਨ ਤੋਂ ਵੱਧ ਐਜੀਟੇਸ਼ਨ ਹੋ ਰਹੀ ਹੈ, ਤਾਂ ਉਸਨੇ ਪਹਿਲਾ ਕਦਮ ਚੁੱਕਿਆ ਕਿ ਡਾਕਟਰ ਸੱਤਿਆਪਾਲ ਤੇ ਡਾਕਟਰ ਕਿਚਲੂ ਦੇ ਬੋਲਣ ਤੇ ਲਿਖਣ ਤੇ ਪਾਬੰਦੀ ਲਗਾ ਦਿੱਤੀ। ਤੇ ਜਿਸ ਵੇਲੇ ਨੌਂ ਅਪ੍ਰੈਲ ਆਉਂਦਾ ਹੈ। ਜੇ ਚੁੱਪ ਕਰਨ ਦੀ ਕਿਰਪਾ ਕਰੋ ਤਾਂ ਬਹੁਤ ਮਿਹਰਬਾਨੀ। ਇਹ ਗੱਲਾਂ ਤੁਹਾਨੂੰ ਕਿਤੇ ਨਹੀਂ ਮਿਲਣ ਸੁਣਨ ਵਾਸਤੇ ਮਿਲਣਗੀਆਂ। ਤੇ ਬੇਨਤੀ ਹੈ ਕਿ ਜਿਸ ਵੇਲੇ ਛੇ ਅਪ੍ਰੈਲ ਦੀ ਹ- ਹੜਤਾਲ ਹੋਈ, ਉਸ ਤੋਂ ਬਾਅਦ ਆਉਂਦਾ ਨੌਂ ਅਪ੍ਰੈਲ। ਮੈਂ ਤੁਹਾਨੂੰ ਉਹ ਦੱਸ ਰਿਹਾ ਕਿ ਜਲਿਆਂ ਵਾਲੇ ਬਾਗ ਦੇ ਵਿੱਚ ਕਿਹੜੀਆਂ ਘਟਨਾਵਾਂ ਸਨ, ਚਾਣਚੱਕ ਨਹੀਂ ਸੀ ਹੋਇਆ। ਨੌਂ ਅਪ੍ਰੈਲ ਰਾਮ ਨੌਮੀ ਦਾ ਦਿਨ। ਰਾਮ ਨੌਮੀ ਦਾ ਦਿਨ ਅੱਗੇ ਸਾਡੇ ਹਿੰਦੂ ਭਰਾ ਰਲ ਕੇ ਮਨਾਉਂਦੇ ਸਨ, ਪਰ ਇਸ ਵਾਰ ਹਿੰਦੂ, ਸਿੱਖ ਅਤੇ ਮੁਸਲਮਾਨਾਂ ਨੇ, ਤਿੰਨਾਂ ਨੇ ਰਲ ਕੇ ਰਾਮਨੌਮੀ ਦਾ ਤਿਉਹਾਰ ਮਨਾਇਆ। ਉਸ ਜਲੂਸ ਦੇ ਅੰਦਰ ਸ਼ਾਮਲ ਹੋਏ ਬਿਨਾਂ ਕਿਸੇ ਭਿੰਨ ਭੇਦ ਭਾਵ ਤੋਂ, ਇਕਜੁੱਟਤਾ ਦੇ ਨਾਲ। ਆ ਇਕਜੁੱਟਤਾ ਦੇਖ ਕੇ ਤਿੰਨਾਂ ਦੀ, ਹਿੰਦੂਆਂ ਦੀ, ਸਿੱਖਾਂ ਦੀ ਅਤੇ ਮੁਸਲਮਾਨਾਂ ਦੀ, ਇਹ ਕਹਿ ਲਓ ਸਾਰੀ ਅੰਗਰੇਜ਼ ਸਰਕਾਰ ਹੀ ਇੱਕ ਤਰ੍ਹਾਂ ਨਾਲ ਬੌਖਲਾ ਗਈ। ਖਾਸ ਕਰਕੇ ਸਰ ਮਾਈਕਲ ਓਡਵਾਇਰ ਲਾਹੌਰ ਦੇ ਅੰਦਰ ਬੈਠਾ ਤੇ ਜਿਸ ਵੇਲੇ ਉਸ ਨੂੰ ਪਤਾ ਲੱਗਦਾ ਕਿ ਰਾਮਨੌਮੀ ਦਾ ਤਿਉਹਾਰ ਹਿੰਦੂਆਂ ਨੇ, ਸਿੱਖਾਂ ਨੇ, ਮੁਸਲਮਾਨਾਂ ਨੇ ਰਲ ਕੇ ਮਨਾਇਆ, ਤਾਂ ਬਹੁਤ ਖੌਫਜ਼ਦਾ ਹੋਇਆ। ਉਸ ਨੇ ਅੰਮ੍ਰਿਤਸਰ ਦੇ ਡੀਸੀ ਮਾਈਲਜ਼ ਇਰਵਿੰਗ ਨੂੰ ਇਹ ਸੱਦਾ ਭੇਜਿਆ, ਇਹ ਹੁਕਮ ਕੀਤਾ ਕਿ ਡਾਕਟਰ ਸਤਿਆਪਾਲ ਤੇ ਡਾਕਟਰ ਕਿਚਲੂ ਨੂੰ ਗ੍ਰਿਫਤਾਰ ਕਰੋ। ਦਸ ਅਪ੍ਰੈਲ ਆਇਆ। ਦਸ ਅਪ੍ਰੈਲ ਨੂੰ ਸਵੇਰੇ ਸਾਢੇ ਛੇ ਵਜੇ ਡੀਸੀ ਇਰਵਿੰਗ ਨੇ ਡਾਕਟਰ ਸਤਿਆਪਾਲ ਨੂੰ ਤੇ ਡਾਕਟਰ ਕਿਚਲੂ ਨੂੰ ਆਪਣੀ ਕੋਠੀ ਬੁਲਾਇਆ ਗੱਲਬਾਤ ਕਰਨ ਦੇ ਬਹਾਨੇ, ਪਰ ਧੋਖੇ ਦੇ ਨਾਲ ਦੋਵਾਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ ਅੰਮ੍ਰਿਤਸਰੋਂ ਇੱਕ ਸੌ ਸੱਠ ਮੀਲਾਂ ਦੇ ਦੂਰ ਤੇ ਉਹਨਾਂ ਨੂੰ ਜਾ ਕੇ ਨਜ਼ਰਬੰਦ ਕਰ ਦਿੱਤਾ। ਪਤਾ ਲੱਗਦਾ ਸ਼ਹਿਰ ਦੇ ਲੋਕਾਂ ਨੂੰ ਕਿ ਸਾਡੇ ਆਜ਼ਾਦੀ ਘੁਲਾਟੀਏ, ਸਾਡੇ ਲੀਡਰਾਂ ਨੂੰ ਇਹਨਾਂ ਨੇ ਇਸ ਤਰੀਕੇ ਦੇ ਨਾਲ ਗ੍ਰਿਫਤਾਰ ਕੀਤਾ। ਗਿਆਰਾਂ ਵਜੇ ਬਹੁਤ ਵੱਡਾ ਹਜੂਮ ਇਕੱਠਾ ਹੋ ਕੇ ਡੀਸੀ ਨੂੰ ਮਿਲਣ ਵਾਸਤੇ ਜਾ ਰਿਹਾ ਕਿ ਸਾਡੇ ਲੀਡਰਾਂ ਦੀ ਗ੍ਰਿਫਤਾਰੀ ਕਿਉਂ ਕੀਤੀ ਹੈ, ਇਹਨਾਂ ਦੀ ਰਿਹਾਈ ਕੀਤੀ ਜਾਏ। ਜਿਸ ਵੇਲੇ ਰੇਲਵੇ ਦੇ ਪੁਲ ਤੇ ਪਹੁੰਚੇ ਨੇ ਮੁਜ਼ਾਹਰਾਕਾਰੀ, ਅੱਗੋਂ ਪੁਲਿਸ ਨੇ ਰੋਕਿਆ। ਇਹ ਜਾਣਾ ਚਾਹੁੰਦੇ ਨੇ, ਉਹਨਾਂ ਨੇ ਜਾਣ ਨਹੀਂ ਦਿੱਤਾ, ਕਲੈਸ਼ ਹੋਇਆ, ਅੰਗਰੇਜ਼ ਪੁਲਿਸ ਨੇ ਗੋਲੀ ਚਲਾਈ। ਉਸ ਗੋਲੀ ਦੇ ਨਾਲ ਛੱਬੀ ਮੁਜ਼ਾਹਰਾਕਾਰੀ ਉਸ ਵੇਲੇ ਸ਼ਹੀਦ ਹੋ ਗਏ। ਜਿਸ ਵੇਲੇ ਛੱਬੀ ਸ਼ਹੀਦ ਹੋ ਗਏ ਤਾਂ ਸਾਰਾ ਮੁਜ਼ਾਹਰਾ, ਸਾਰੇ ਲੋਕ ਭੜਕ ਗਏ ਤੇ ਇਸ ਭੜਕਾਹਟ ਦੇ ਅੰਦਰ ਬਹੁਤ ਸਾਰੇ ਅੰਗਰੇਜ਼ ਅਫਸਰ ਸਨ, ਬੈਂਕਾਂ ਦੇ ਗਵਰਨਰ ਸਨ, ਗਵੰਦਾ ਮੈਨੇਜਰ ਸਨ, ਉਹਨਾਂ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਕਈ ਥਾਂ ਸਾੜ ਫੂਕ ਹੋਈ। ਸ਼ਾਮਾਂ ਤੀਕਰ ਬਹੁਤ ਦਹਿਸ਼ਤ ਫੈਲ ਚੁੱਕੀ ਸੀ ਅੰਮ੍ਰਿਤਸਰ ਦੇ ਅੰਦਰ। ਦਸ ਅਪ੍ਰੈਲ ਦੀ ਘਟਨਾ ਹੈ। ਖਬਰਾਂ ਪਹੁੰਚਦੀਆਂ ਨੇ ਮਾਈਕਲ ਅਡਵਾਇਰ ਦੇ ਕੋਲੇ ਤੇ ਉਸਨੇ ਵੇਖਿਆ ਕਿ ਲਾ ਐਂਡ ਆਰਡਰ ਹੱਥੋਂ ਬਾਹਰ ਹੁੰਦਾ ਜਾਂਦਾ ਹੈ, ਤਾਂ ਉਸਨੇ ਕੀ ਕੀਤਾ? ਉਸਨੇ ਹੁਕਮ ਦਿੱਤਾ ਜਨਰਲ ਡਾਇਰ ਨੂੰ, ਜਿਹੜਾ ਉਸ ਵੇਲੇ ਜਲੰਧਰ ਦੇ ਅੰਦਰ ਤਾਇਨਾਤ ਹੈ, ਕਿ ਫੌਰਨ ਜਾ ਕੇ ਅੰਮ੍ਰਿਤਸਰ ਦਾ ਲਾ ਐਂਡ ਆਰਡਰ ਆਪਣੇ ਹੱਥ ਵਿੱਚ ਲੈ ਕੇ ਸੰਭਾਲੋ।
ਦਸ ਤਰੀਕ ਨੂੰ ਸ਼ਾਮਾਂ ਨੂੰ ਆਰਡਰ ਮਿਲਦਾ ਹੈ ਜਨਰਲ ਡਾਇਰ ਨੂੰ। ਗਿਆਰਾਂ ਤਾਰੀਖ ਨੂੰ ਸਵੇਰੇ ਜਨਰਲ ਡਾਇਰ ਆਪਣੇ ਫੌਜ ਦੇ ਕਰਿੰਦਿਆਂ ਨੂੰ, ਆਪਣੇ ਟੋਲੇ ਨੂੰ ਲੈ ਕੇ ਅੰਮ੍ਰਿਤਸਰ ਪਹੁੰਚਦਾ ਹੈ। ਅੰਮ੍ਰਿਤਸਰ ਰਾਮਬਾਗ ਦੇ ਅੰਦਰ ਉਸਨੇ ਆਪਣਾ ਹੈੱਡਕੁਆਟਰ, ਆਪਣਾ ਉਤਾਰਾ ਕੀਤਾ ਹੈ। ਬਾਰਾਂ ਅਪ੍ਰੈਲ, ਗਿਆਰਾਂ ਨੂੰ ਉੱਥੇ ਪਹੁੰਚਿਆ, ਬਾਰਾਂ ਅਪ੍ਰੈਲ ਨੂੰ ਜਨਰਲ ਡਾਇਰ ਨੇ ਅੰਮ੍ਰਿਤਸਰ ਦੇ ਅੰਦਰ ਪੂਰਾ ਸ਼ਕਤੀ ਪ੍ਰਦਰਸ਼ਨ ਕੀਤਾ ਹੈ। ਪੂਰਾ ਖੌਫਜ਼ਦਾ ਕਰਨ ਦੇ ਵਾਸਤੇ, ਇੱਕ ਦਹਿਸ਼ ਦਹਿਸ਼ਤ ਫੈਲਾਉਣ ਦੇ ਵਾਸਤੇ ਸ਼ਕਤੀ ਪ੍ਰਦਰਸ਼ਨ ਕੀਤਾ ਕਿ ਜੇ ਕੋਈ ਇਸ ਰੋਲਟ ਐਕਟ ਦੇ ਖਿਲਾਫ ਕਿਸੇ ਤਰ੍ਹਾਂ ਦੀ ਕੋਈ ਜਲਸਾ ਕਰਦਾ ਹੈ, ਕੋਈ ਮੁਜ਼ਾਹਰਾ ਕਰਦਾ ਹੈ, ਕੋਈ ਹੜਤਾਲ ਕਰਦਾ ਹੈ, ਉਹ ਗੈਰ ਕਾਨੂੰਨੀ ਹੈ ਤੇ ਉਸ ਨੂੰ ਗੋਲੀ ਦਾ ਨਿਸ਼ਾਨਾ ਬਣਾ ਦਿੱਤਾ ਜਾਵੇਗਾ। ਸ਼ਕਤੀ ਪ੍ਰਦਰਸ਼ਨ ਕੀਤਾ ਬਾਰਾਂ ਅਪ੍ਰੈਲ ਨੂੰ, ਤੇਰਾਂ ਅਪ੍ਰੈਲ ਨੂੰ ਫੇਰ ਇਸੇ ਤਰ੍ਹਾਂ ਕੀਤਾ ਸ਼ਕਤੀ ਪ੍ਰਦਰਸ਼ਨ ਜਨਰਲ ਡਾਇਰ ਨੇ ਸ਼ਹਿਰ ਦੇ ਅੰਦਰ। ਪਰ ਦੂਜੇ ਪਾਸੇ ਆਪਣੇ ਪੰਜਾਬੀ ਕਿਹੜਾ ਇਹਨਾਂ ਗੱਲਾਂ ਤੋਂ ਡਰਨ ਵਾਲੇ ਨੇ? ਉਹ ਆਪਣੀ ਤਿਆਰੀ ਕਰ ਰਹੇ ਨੇ ਕਿ ਸ਼ਾਮਾਂ ਨੂੰ ਜਲਸਾ ਕਰਨਾ ਹੈ, ਰੋਲਟ ਐਕਟ ਦੇ ਖਿਲਾਫ ਮੁਜ਼ਾਹਰਾ ਕਰਨਾ ਹੈ ਅਤੇ ਆਪਣੇ ਜਿਹੜੇ ਲੀਡਰ ਨੇ ਉਹਨਾਂ ਦੇ ਰਿਹਾਈ ਵਾਸਤੇ ਮੰਗ ਕਰਨੀ ਹੈ। ਤੇ ਤਿੰਨ ਵਜੇ ਇਕੱਠ ਹੋਇਆ ਜਲਿਆਂਵਾਲੇ ਬਾਗ ਦੇ ਅੰਦਰ। ਰਿਪੋਰਟ ਮਿਲਦੀ ਹੈ ਜਨਰਲ ਡਾਇਰ ਨੂੰ, ਇਹ ਜਿਸ ਤਰ੍ਹਾਂ ਸਰ ਮਾਈਕਲ ਓਡਵਾਇਰ ਨੇ ਇਸ ਨੂੰ ਕਿਹਾ ਸੀ ਕਿ ਇਹਨਾਂ ਮੁਜ਼ਾਹਰਾਕਾਰੀਆਂ ਨੂੰ ਇਹੋ ਜਿਹੀ ਮਿਸਾਲੀ ਸਜ਼ਾ ਦਿਓ ਜੇ ਮੁੜ ਕੇ ਇਹ ਦਮ ਨਾ ਕੱਢ ਸਕਣ, ਮੁੜ ਕੇ ਸਾਹ ਨਾ ਕੱਢਣ, ਮੁੜ ਕੇ ਅੰਗਰੇਜ਼ ਸਰਕਾਰ ਦੇ ਖਿਲਾਫ ਕੋਈ ਆਵਾਜ਼ ਨਾ ਚੁੱਕਣ, ਇਸ ਤਰ੍ਹਾਂ ਦੀ ਮਿਸਾਲੀ ਸਜ਼ਾ। ਤੇ ਹੁਣ ਉਹ ਮਿਸਾਲੀ ਸਜ਼ਾ ਦੇਣ ਦੇ ਵਾਸਤੇ ਜਨਰਲ ਡਾਇਰ ਆਪਣੇ ਨੱਬੇ ਗੋਰਖੇ ਫੌਜੀਆਂ ਨੂੰ ਲੈ ਕੇ, ਮਸ਼ੀਨ ਗੰਨਾਂ ਵਾਲੀਆਂ ਜੀਪਾਂ ਲੈ ਕੇ ਚੱਲ ਪਿਆ ਰਾਮਬਾਗ ਤੋਂ ਜਲਿਆਂਵਾਲੇ ਬਾਗ। ਸ਼ੁਕਰ ਕਰੀਏ ਇਸ ਗੱਲ ਦਾ ਕਿ ਜਿਹੜੀਆਂ ਮਸ਼ੀਨ ਗੰਨਾਂ ਸਨ, ਉਹ ਗੇਟ ਛੋਟਾ ਹੋਣ ਦੇ ਕਾਰਨ ਅੰਦਰ ਦਾਖਲ ਨਹੀਂ ਹੋ ਸਕੀਆਂ ਤੇ ਅੰਦਰ ਗਏ ਨੱਬੇ ਫੌਜੀ ਅਤੇ ਜਨਰਲ ਡਾਇਰ। ਸਾਹਮਣੇ ਜਲਸਾ ਹੋ ਰਿਹਾ। ਸਾਡੇ ਜਿਹੜੇ ਕ੍ਰਾਂਤੀਕਾਰੀ ਸਨ, ਆਜ਼ਾਦੀ ਘੁਲਾਟੀਏ ਸਨ, ਉਹ ਉਸ ਵੇਲੇ ਇਹਨਾਂ ਸਾਰੀਆਂ ਗੱਲਾਂ ਦਾ ਵਿਰੋਧ ਕਰ ਰਹੇ ਨੇ, ਰੋਲਟ ਐਕਟ ਦੇ ਖਿਲਾਫ ਬੋਲ ਰਹੇ ਨੇ, ਆਪਣੇ ਨੇਤਾਵਾਂ ਦੇ ਰਿਹਾਈ ਵਾਸਤੇ ਬੋਲ ਰਹੇ ਨੇ। ਪਰ ਜਨਰਲ ਡਾਇਰ ਨੇ ਬਿਨਾਂ ਕੋਈ ਵਾਰਨਿੰਗ ਦਿੱਤੇ, ਬਿਨਾਂ ਕੋਈ ਵਾਰਨਿੰਗ ਦਿੱਤੇ ਆਪਣੇ ਫੌਜਾਂ ਨੂੰ ਫਾਇਰ ਕਰਨ ਦਾ ਹੁਕਮ ਦੇ ਦਿੱਤਾ। ਫਾਇਰਿੰਗ ਸ਼ੁਰੂ, ਤਾੜ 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 ਕਰਕੇ ਗੋਲੀ ਚੱਲੀ। ਨੱਬੇ ਫੌਜੀ ਸਨ, ਪੰਤਾਲੀ ਖੜ੍ਹ ਕੇ ਗੋਲੀ ਚਲਾ ਰਹੇ ਨੇ, ਪੰਤਾਲੀ ਗੋਡੇ ਭਾਰ ਹੋ ਕੇ ਗੋਲੀ ਚਲਾ ਰਹੇ ਨੇ, ਥਰੀ ਨਟ ਥਰੀ ਬੰਦੂਕਾਂ ਦੇ ਨਾਲ। ਸੋਲਾਂ ਸੌ ਪੰਜਾਹ ਰਾਉਂਡ ਦਸ ਮਿੰਟਾਂ ਦੇ ਅੰਦਰ ਉਹਨਾਂ ਫੌਜੀਆਂ ਨੇ ਉਹਨਾਂ ਮੁਜ਼ਾਹਰਾਕਾਰੀਆਂ ਦੇ ਸੀਨੇ ਵਿੱਚ ਦਾਗ ਦਿੱਤੇ। ਹੁਣ ਅੰਦਾਜ਼ਾ ਅਸੀਂ ਆਪ ਹੀ ਲਗਾ ਸਕਦੇ ਹਾਂ ਕਿ ਉਸ ਵੇਲੇ ਕਿਤਨਾ ਉੱਥੇ ਖੂਨ ਡੁੱਲਿਆ ਤੇ ਉਸ ਡੁੱਲੇ ਖੂਨ ਨੂੰ ਦੇਖ ਕੇ ਹੀ ਸਰਦਾਰ ਊਧਮ ਸਿੰਘ ਦਾ ਖੂਨ ਖੌਲ ਉੱਠਿਆ ਸੀ। ਉਸ ਨੇ ਬਦਲਾ ਲੈਣ ਦੀ ਉਸ ਵੇਲੇ ਪ੍ਰਤੀਗਿਆ ਕੀਤੀ ਸੀ। ਸਾਡੇ ਬਹੁਤ ਹੀ ਸਤਿਕਾਰਯੋਗ।